ਕੌਡੀ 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 ਕਬੱਡੀ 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 ਕਬੱਡੀ।
ਅਗਲੀ ਕਬੱਡੀ ਪਾਉਣ ਦੇ ਲਈ ਮਲੂਕੇ ਵਾਲਾ ਗਗਨ, ਮਲੂਕੇ ਵਾਲਾ ਗਗਨ। ਲੈ ਵੀ ਗੋਲੂ, ਲੈ ਵੀ ਸੰਜੂ, ਲੈ ਵੀ ਦੇਖੀ ਜਾਂਦੀ ਆ ਪ੍ਰਦੀਪ ਕੌਂਕਿਆਂ ਵਾਲੇ ਗਗਨ ਪਹਿਲਾਂ ਟੌਪ ਦਾ ਜੱਫਾ ਲਾਇਆ ਆ। ਮਲੂਕੇ ਵਾਲਾ ਗਗਨ ਕਹਿੰਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਸੰਜੂ ਗੁੱਜਰ, ਸੰਜੂ ਗੁੱਜਰ, ਏ ਮੁਕਾਬਲਾ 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 ਮੁਕਾਬਲਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਆ ਟੱਕਰ, ਆ ਟੱਕਰ, ਆ ਟੱਕਰ ਸਿਰੇ ਦੀ ਆ। ਲਓ ਖੇਡ ਮੈਦਾਨ ਦੇ ਵਿੱਚ
ਸਿੰਧੜਾ ਵਾਲਾ ਮੋਨੂ ਮੇਰੇ ਵੀਰੋ ਐਨ ਸਿਰਾ ਲਾ ਗਿਆ ਔਰ ਅਗਲੀ ਰੇਡ ਪਾਉਣ ਦੇ ਲਈ ਗਾਦਰ ਹੈ। ਦੂਜੇ ਬੰਨੇ ਸੰਜੂ ਗੁੱਜਰ ਮੇਰੇ ਵੀਰੋ, ਆਓ ਬਰਾਬਰ ਦੀ ਭਾਜੀ। ਜੇ ਇੱਕੀ ਪਾਉਣ ਸ਼ਰੀਕ ਤਾਂ ਇਕੱਤੀ ਪਾਉਣੀ ਪੈਂਦੀ ਹੈ, ਜੇ ਕੋਈ ਖੰਗੇ ਖੰਗ ਬਣਾਉਟੀ ਆ ਖੰਗ ਹਟਾਉਣੀ ਪੈਂਦੀ ਹੈ। ਆਓ ਵੇਖੋ ਇੱਕ ਬੰਨੇ ਸੰਜੂ ਗੁੱਜਰ ਮੇਰੇ ਵੀਰੋ,
ਜੇ ਉਧਰ ਉਹ ਵੀ ਕਹਿੰਦੇ ਗਦਰ ਨੂੰ ਫੜ ਲਿਆ, ਹੋ ਸੰਜੂ ਗੁੱਜਰ ਦਾ ਬੋਹ ਦਿੱਤਾ।
ਲਓ ਬੋਰਡ ਦੇ ਕਬੱਡੀ ਪਾਈ ਆ ਮੇਰੇ ਵੀਰੋ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦੇ ਨੇ ਲੋਕੀ ਯਾਰੋ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਹੋ ਜਿਹਦੇ ਪੱਟਾਂ ਚ ਅੱਜ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਲਓ ਇੱਕ ਬੰਨੇ ਸੋਨੂ ਗੁੱਜਰ, ਦੂਜੇ ਬੰਨੇ ਮੋੜ ਆ ਮੁੰਡਾ ਕਾਹਦਾ ਜਾਫੀ, ਇਹਦਾ ਚਿਚੜੀ ਆ।
ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਅਠਾਰਾਂ ਟਾਇਰਾ ਟਰਾਲਾ, ਉਹ ਦੂਜੇ ਪਾਸੇ ਨੈਣੋ ਕਾਰ, ਉਹ ਖਿੱਚੋ ਤੂੰ ਯਾਰੀ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਤੰਦਰ ਨੇ ਰੇਡਰ ਦੀ।
ਕਰਦਾ ਕਰਦਾ ਹੈ ਨੌਜਵਾਨ ਕਬੱਡੀ ਖੇਡਣ ਲੱਗ ਗਿਆ। ਪ੍ਰੋਫੈਸਰ ਸਾਹਿਬ ਗੁਆਂਢ ਪਿੰਡ ਰਾਮਪੁਰ ਦੀ ਧਰਤੀ ਦਾ ਵੜ ਕੇ ਕਬੱਡੀ ਪਾ ਰਿਹਾ ਹੈ ਰਾਮਪੁਰੀਆ ਨੌਜਵਾਨ ਗੱਭਰੂ। ਪ੍ਰੋਫੈਸਰ ਮੱਖਣ ਸਿੰਘ ਜੋ ਕੁਝ ਬੋਲਿਆ ਉਹ ਇਤਿਹਾਸ ਬਣ ਗਿਆ ਹੈ, ਜੋ ਕੁਝ ਬੋਲਿਆ ਉਹ ਮਕਬੂਲ ਹੋ ਗਿਆ ਹੈ ਕਿ ਤੇਰੇ ਬਿਨਾਂ ਸੋਹਣਿਆ ਇਹ ਪਹਿਚਾਣ ਕਿਹੜੇ ਕੰਮ ਦੀ, ਇਹ ਜ਼ਬਾਨ ਕਿਹੜੇ ਕੰਮ ਦੀ, ਇਹ ਸ਼ਾਨ ਕਿਹੜੇ ਕੰਮ ਦੀ, ਤੇਰੇ ਬਿਨਾਂ ਸਾਡੀ ਇਹ ਪਹਿਚਾਣ ਕਿਹੜੇ ਕੰਮ ਦੀ। ਇਹਦੀ ਸਾਈਡ ਆ, ਇਹਦਾ ਸੰਜੂ ਨਾਂ ਹੈ, ਅਠਾਰਾਂ ਸਾਲਾਂ ਦੀ ਉਮਰ ਹੈ। ਸ਼ਖਦੌਲਤ ਪਿੰਡ ਦੇ ਕਾਕੇ ਨੂੰ ਇਹ ਆਪਣਾ ਉਸਤਾਦ ਮੰਨਦਾ ਹੈ। ਪ੍ਰੋਫੈਸਰ ਸਾਹਿਬ, ਅਠਾਰਾਂ ਸਾਲਾਂ ਦੀ ਉਮਰ ਹੈ ਮੁੰਡੇ ਦੀ, ਸੰਜੂ।
ਵਾਹ ਜੀ, ਅਡੋਲਸੈਂਟ ਪੀਰੀਅਡ ਹੈ ਇਹ ਨੌਜਵਾਨ ਉਮਰ ਇਹੋ ਜੀ।
ਰੋਕੇ ਜੋ ਤੂਫਾਨਾਂ ਨੂੰ, ਉਹ ਦੁਨੀਆ ਦੇ ਲੋਕੋ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਬਾਹਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਆ ਸੰਜੂ ਹੈ ਕਾਕੇ ਸ਼ਕਦੌਲਤ ਦਾ ਸ਼ਾਂਦਰੋ, ਹੁਣ ਕਿਹੋ ਜਿਹੀ ਗੱਲ ਬਣਾਉਂਦਾ ਹੈ। ਸੁਖਮਨ ਬਿਆਸ ਵਾਲਾ ਹੈ, ਆਹ ਵੇਖਦਾ ਹੈ ਗੱਲ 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 ਸਿਰਾ ਗੱਭਰੂ ਹੈ ਇਹ ਹੈ ਸੰਜੂ।
ਬਈ ਸਿਰਾ ਲਾ ਸਿਰਾ ਲਾਤਾ ਨੌਜਵਾਨ ਨੇ।
ਹੋ ਜੇ ਆਸਾ ਪੂਰੀ, ਫੇਰ ਮੈਂ ਸਦਾ ਕਰਾਂ ਜਾ ਕੇ ਲਾਹੌਰ ਦੇ ਸਟੇਸ਼ਨ ਨੂੰ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਇਹਦੇ ਜੈਮਲ ਸੰਘਾ ਹੈ, ਫੜਿਆ ਗੋਟਾ, ਛਡਾਇਆ ਗੋਟਾ, ਮੁੰਡਾ ਕਾਕੇ ਸ਼ਕਦਾਲ ਦਾ ਚੇਲਾ, ਆਹ ਲੁੱਟੂਗਾ ਮੇਲਾ। ਮੁੰਡਾ ਕਾਕੇ ਸ਼ਕਦਾਲ ਦਾ ਚੇਲਾ ਹੁਣ ਲੁੱਟੂਗਾ ਮੇਲਾ। ਸੰਜੂ ਨਵਾਂ ਨਕੋਰ ਕਬੱਡੀ ਖਿਡਾਰੀ, ਅਠਾਰਾਂ ਸਾਲਾਂ ਦੀ ਉਮਰ ਹੈ। ਸੰਜੂ ਨੌਜਵਾਨ ਗੱਭਰੂ ਲਾ ਕੇ ਜੱਫਾ ਹੈ, ਬੱਲੇ ਬੱਲੇ ਕਰਾ ਗਿਆ ਹੈ। ਅਠਾਰਾਂ ਸਾਲਾਂ ਦੀ ਉਮਰ ਹੈ, ਸੰਜੂ ਜੱਫਾ ਲਾ ਗਿਆ ਹੈ।
ਅਠਾਰਾਂ ਸਾਲ ਦੀ ਉਮਰ ਹੈ।